ਗਰੀਬਾਂ ਦੇ ਹੱਕ ਮਾਰਨ ਵਾਲਾ ਈਓ, ਗਰੀਬਾਂ ਦੇ ਹੱਕ ਮਾਰਨ ਵਾਲਾ ਈਓ ਮੁਰਦਾਬਾਦ, ਗਰੀਬਾਂ ਦੀ ਤਨਖਾਹ ਨੱਪਣ ਵਾਲਾ ਈਓ ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੀ ਤਨਖਾਹ ਨੱਪਣ ਵਾਲਾ ਈਓ ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੇ ਹੱਕ ਮਾਰਨ ਵਾਲਾ ਈਓ ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਜਾਨੂ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਗਰਾਉਂ ਦੇ ਰਹਿਣ ਵਾਲੇ ਆ ਜੀ।
ਅੱਜ ਤੁਸੀਂ ਧਰਨਾ ਲਾਇਆ, ਇਹਦੇ ਬਾਰੇ ਦੱਸੋ ਵੀ ਕੀ ਗੱਲ ਹੋਈ?
ਜੀ ਧਰਨਾ ਲਾਇਆ ਜੀ, ਅਸੀਂ ਇੱਥੇ ਚਾਰ ਮਹੀਨੇ ਕੰਮ ਕੀਤਾ ਜੀ ਤੇ ਸਾਨੂੰ ਇਹਨਾਂ ਨੇ ਕੋਈ ਤਨਖਾਹ ਬਾਰੇ ਦੱਸਿਆ ਨਹੀਂ ਜੀ। ਅਸੀਂ ਸਾਰੇ ਪ੍ਰਧਾਨ ਕੋਲ ਵੀ, ਈਓ ਸਾਹਿਬ ਕੋਲ ਵੀ ਤੇ ਮਿੰਟੂ ਪ੍ਰਧਾਨ ਕੋਲ ਵੀ, ਅਰੁਣ ਗਿੱਲ ਪ੍ਰਧਾਨ ਕੋਲ ਵੀ ਜਾਂਦੇ ਰਹੇ ਹਾਂ। ਇਹਨਾਂ ਨੇ ਸਾਨੂੰ ਕੁਝ ਨਹੀਂ ਜੀ ਦੱਸਿਆ। ਅਸੀਂ ਇਹਨਾਂ ਕੋਲ ਆਉਂਦੇ ਰਹੇ ਹਾਂ।
ਲਾਰੇ ਲੱਪੇ ਲਾ ਕੇ ਭੇਜ ਦਿੰਦੇ।
ਹਾਂਜੀ।
ਨਹੀਂ, ਤੁਸੀਂ ਕਿਹਨੂੰ ਕਿਹਨੂੰ ਮਿਲੇ ਇੱਥੇ?
ਇੱਥੇ ਹੀ ਰਾਣੇ ਪ੍ਰਧਾਨ ਨੂੰ ਪਹਿਲਾਂ ਜੀ, ਇੱਥੇ ਸੈਕਟਰੀ ਇੰਸਪੈਕਟਰ ਸ਼ਾਮ ਭੱਟ ਕੁਮਾਰ ਸੀ, ਉਹਨਾਂ ਨੂੰ ਵੀ ਮਿਲੇ ਸੀ ਜੀ, ਅਰੁਣ ਪ੍ਰਧਾਨ ਨੂੰ ਵੀ ਮਿਲੇ ਆ ਜੀ ਤੇ ਈਓ ਸਾਹਿਬ ਨੂੰ ਵੀ ਮਿਲੇ ਸੀ ਜੀ।
ਤੁਹਾਡੀ ਕਿਸੇ ਨੇ ਨਹੀਂ ਸੁਣੀ?
ਨਹੀਂ ਜੀ।
ਕੋਈ ਨਹੀਂ ਸੁਣਦੇ।
ਹੁਣ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜੀ, ਸਾਡੀ ਚਾਰ ਮਹੀਨਿਆਂ ਦੀ ਸਾਨੂੰ ਸੈਲਰੀ ਦਿੱਤੀ ਜਾਵੇ।
ਵੀਰੇ, ਕੀ ਨਾਮ ਆਪਣਾ?
ਮੇਰਾ ਨਾਂ ਜੀ ਮੀਨੂ ਆ।
ਅੱਜ ਤੁਸੀਂ ਧਰਨਾ ਲਾਇਆ, ਇਹਦੇ ਬਾਰੇ ਦੱਸੋ ਵੀ।
ਅਸੀਂ ਜੀ ਉਹਦੀ ਤਨਖਾਹ ਦੀ ਖਾਤਰ ਧਨ- ਅਹ ਧਰਨਾ ਲਾਇਆ ਹੈਗਾ ਵਾ ਜੀ। ਸਾਨੂੰ ਚਾਰ ਮਹੀਨੇ ਇਹਨਾਂ ਨੇ ਕੰਮ ਕਰਵਾਇਆ ਵਾ, ਡੈਂਪਾਂ ਤੇ ਸੁੱਕਾ ਗਿੱਲਾ ਕੂੜਾ ਕਢਾਉਂਦੇ ਰਹੇ ਆ, ਸਾਨੂੰ ਤਨਖਾਹ ਨਹੀਂ ਦਿੱਤੀ ਇਹਨਾਂ ਨੇ।
ਤਨਖਾਹ ਤੁਹਾਨੂੰ ਕੌਣ ਨਹੀਂ ਦਿੰਦਾ ਜੀ?
ਸਾਨੂੰ ਜੀ ਈਓ ਸਾਹਿਬ ਤਨਖਾਹ ਨਹੀਂ ਦੇ ਰਹੇਗੇ।
ਕੀ ਕਹਿੰਦੇ ਆ?
ਉਹ ਬਸ ਸਾਨੂੰ ਲਾਰੇ ਤੇ ਲਾਰਾ ਲਾਈ ਜਾਂਦੇ ਆ। ਸਾਨੂੰ ਕਿਤੇ ਇੱਕ ਦੋ ਦਿਨਾਂ ਦਾ ਟਾਈਮ ਦੇ ਦਿੰਦੇ, ਕਦੇ ਹਫ਼ਤੇ ਦਾ ਦੇ ਦਿੰਦੇ ਆ, ਤੇ ਸਾਨੂੰ ਅੱਜ ਦਸ ਮਹੀਨੇ ਹੋ ਚੱਲੇ ਇਹਦੇ ਪਿੱਛੇ ਸਾਨੂੰ ਪੈਂਦਿਆਂ ਨੂੰ।
ਤੁਹਾਨੂੰ ਕੰਮ ਤੋਂ ਵੀ ਹਟਾਤਾ?
ਹਾਂਜੀ, ਸਾਨੂੰ ਕੰਮ ਤੋਂ ਵੀ ਖੜੇ ਟਾਈਮ ਇਹਨਾਂ ਨੇ ਸਾਨੂੰ ਹਟਾ ਦਿੱਤਾ। ਸਾਨੂੰ ਦੱਸਿਆ ਵੀ ਨਹੀਂ ਤੁਹਾਨੂੰ ਹਟਾਉਣਾ ਵਾ, ਕਹਿੰਦੇ ਸਵੇਰ ਤੋਂ ਕੰਮ ਤੇ ਨਾ ਆਇਓ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਸਾਡੀ ਜੀ ਚਾਰ ਮਹੀਨਿਆਂ ਦੀ ਜਿਹੜੀ ਤਨਖਾਹ ਬਣਦੀ ਸਾਨੂੰ ਦਿੱਤੀ ਜਾਵੇ। ਬਹੁਤ ਟਾਈਮ ਹੋ ਗਿਆ ਵਾ, ਸਾਡੇ ਵੀ ਛੋਟੇ ਛੋਟੇ ਬੱਚੇ ਆ, ਬੱਚੇ ਦੀਆਂ ਫੀਸਾਂ ਪੂਰੀਆਂ ਕਰਨੀਆਂ, ਬਹੁਤ ਕੰਮ ਹੁੰਦੇ ਆ ਮੂਹਰੇ ਜੀ। ਹਾਂਜੀ।
ਮਲਹੋਤਰਾ ਸਾਹਿਬ, ਅੱਜ ਤੁਸੀਂ ਇਕੱਠੇ ਹੋਏ ਆ, ਧਰਨਾ ਲਾਇਆ, ਇਹਦੇ ਬਾਰੇ ਦੱਸੋ।
ਇਹ ਧਰਨਾ ਜੀ ਅੱਜ ਮਜਬੂਰੀ ਬਸ ਲਾਉਣਾ ਪਿਆ। ਨਗਰ ਕੌਂਸਲ ਜਗਰਾਉਂ ਦੇ ਅੰਦਰ ਜਿਹੜਾ ਇੱਥੇ ਦਾ ਕਾਰਜ ਸਾਧਕ ਅਫਸਰ ਆ, ਉਹਨੇ ਹਮੇਸ਼ਾ ਹੀ ਗਰੀਬਾਂ ਦਾ ਖੂਨ ਪੀਤਾ। ਇੱਥੇ ਤਾਂ ਉਹਨੇ ਜਮਾਂ ਹੀ ਹੱਦ ਕਰਵਾ ਦਿੱਤੀ। ਪਿਛਲੇ ਸਾਲ ਸਵੱਛ ਭਾਰਤ ਦੇ ਤਹਿਤ ਸਤਾਰਾਂ ਮੁਲਾਜ਼ਮ ਆਪਣੀ ਸਾਖ ਨੂੰ ਬਚਾਉਣ ਦੇ ਲਈ ਉਹਦੇ ਨਿਯਮਾਂ ਦੇ ਅਨੁਸਾਰ ਨਗਰ ਕੌਂਸਲ ਜਗਰਾਉਂ ਨੇ ਗਿੱਲਾ ਸੁੱਕਾ ਕੂੜਾ ਅਲੱਗ ਕਰਨ ਦੇ ਲਈ, ਕੂੜੇ ਦੀ ਛਾਂਟੀ ਕਰਨ ਦੇ ਲਈ ਸਤਾਰਾਂ, ਜਿਹਦੇ ਵਿੱਚ ਚਾਰ ਭੈਣਾਂ ਤੇ ਬਾਕੀ ਚੌਦਾਂ ਤੇਰਾਂ ਵੀਰ ਜਿਹੜੇ ਰੱਖ ਲਏ, ਨੌਜਵਾਨ ਰੱਖੇ, ਚਾਰ ਮਹੀਨੇ ਉਹਨਾਂ ਤੋਂ ਕੰਮ ਕਰਾਇਆ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ, ਹੁਮਸ ਭਰੀ ਗਰਮੀ ਦੇ ਵਿੱਚ। ਚਾਰ ਮਹੀਨੇ ਦੌਰਾਨ ਉਹਨਾਂ ਨੂੰ ਲਾਰੇ ਲਾਏ ਗਏ ਵੀ ਤੁਹਾਡੀ ਤਨਖਾਹ ਦਿੱਲੀਓਂ ਆਉਣੀ ਆ, ਤੁਹਾਡਾ ਮਤਾ ਪਾ ਕੇ ਤੁਹਾਨੂੰ ਪੱਕੇ ਕਰ ਦੇਣਾ ਆ। ਇੱਦਾਂ ਦੇ ਲਾਰੇ ਲਾ ਲਾ ਕੇ ਉਹਨਾਂ ਤੋਂ ਚਾਰ ਮਹੀਨੇ ਕੰਮ ਕਰਾਉਣ ਤੋਂ ਬਾਅਦ ਜਦੋਂ ਉਹ ਜਿਹੜਾ ਸਵੱਛ ਭਾਰਤ ਦੀ ਟੀਮ ਦਾ ਸਰਵੇ ਪੂਰਾ ਹੋ ਗਿਆ ਤੇ ਇਹਨਾਂ ਨੂੰ ਕੰਮ ਤੋਂ ਜਵਾਬ ਦੇ ਦਿੱਤਾ ਤੇ ਇੱਕ ਖੋਟਾ ਪੈਸਾ ਵੀ ਜਿਹੜਾ ਆ ਉਸ ਮਿਹਨਤ ਵਜੇ ਉਹ ਮਜ਼ਦੂਰੀ ਜਿਹਨੇ ਇਹਨਾਂ ਨੇ ਲਗਾਤਾਰ ਬਾਰਾਂ ਬਾਰਾਂ ਘੰਟੇ ਇਹਨਾਂ ਤੋਂ ਕੰਮ ਲਿਆ, ਜਿਹੜਾ ਕਿ ਇਹਨਾਂ ਦਾ ਉਹਨੇ ਆਰਥਿਕ ਸ਼ੋਸ਼ਣ ਕੀਤਾ, ਸਰੀਰਕ ਸ਼ੋਸ਼ਣ ਕੀਤਾ, ਮੈਂ ਕਹਾਂ ਉਹਨੇ ਈਓ ਨੇ, ਨਗਰ ਕੌਂਸਲ ਜਗਰਾਉਂ ਨੇ। ਹੁਣ ਇਹਨਾਂ ਨੂੰ ਉਦੋਂ ਤੋਂ ਲੈ ਕੇ ਪਿਛਲੇ ਸਾਲ ਤੋਂ ਅੱਜ ਤੱਕ ਤਨਖਾਹ ਲਈ ਲਾਰੇ ਲਾਉਂਦਾ ਆ ਰਿਹਾ।
ਤੁਸੀਂ ਧਰਨਾ ਫਿਰ ਜਾਰੀ ਰੱਖੋਗੇ?
ਧਰਨਾ ਇਹ ਹੈ ਜੀ, ਅੱਜ ਸਿਰਫ ਇੱਕ ਇਹਨਾਂ ਨੂੰ ਅਸੀਂ ਜਗਾਉਣ ਲਈ ਵੀ ਇਹਨਾਂ ਦਾ ਜ਼ਮੀਰ ਸ਼ਾਇਦ ਜਾਗ ਪਏ। ਇਹ ਜਿਹੜੇ ਸਤਾਰਾਂ ਪਰਿਵਾਰ ਆ ਉਹਨਾਂ ਵਿੱਚੋਂ ਗਰੀਬ ਪਰਿਵਾਰ ਨੇ ਕੁਝ ਕੰਮ ਤੇ ਗਏ ਸੀ, ਅਸੀਂ ਕਿਹਾ ਸੀ ਵੀ ਜਿੰਨੇ ਫ੍ਰੀ ਹੈਗੇ ਹੋ ਹੋ ਸਕਦਾ ਓਨੇ ਤੁਸੀਂ ਆ ਜਾਓ। ਵੀ ਆਪਾਂ ਤਾਂ ਇਹਨਾਂ ਨੂੰ ਅੱਜ ਅਸੀਂ ਦੱਸਿਆ ਹੀ ਆ, ਅੱਜ ਸਾਨੂੰ ਜਿਹੜੀਆਂ ਗਰੀਬਾਂ ਦੇ ਹੱਕਾਂ ਲਈ ਜਥੇਬੰਦੀਆਂ, ਮੈਨੂੰ ਉਹਨਾਂ ਦੇ ਪੰਜਾਬ ਤੋਂ ਸਾਡੇ ਕਾਮਰੇਡ ਬਲਜੀਤ ਸਿੰਘ ਜੀ ਗੋਰਸੀਆਂ, ਉਹਨਾਂ ਦਾ ਹੀ ਫੋਨ ਆਇਆ, ਹੋਰ ਦੇ ਇੱਕ ਦੋ ਸਾਡੇ ਜਿਹੜੇ ਭਰਪੂਰ ਸਿੰਘ ਜੀ ਉਹਨਾਂ ਦਾ ਫੋਨ ਆਇਆ, ਕਈ ਜਿਹੜੇ ਜਥੇਬੰਦੀਆਂ ਦੇ ਨੁਮਾਇੰਦੇ ਆ ਉਹਨਾਂ ਨੇ ਮੈਨੂੰ ਫੋਨ ਕਰਕੇ ਖੁਦ ਕਿਹਾ ਜੇਕਰ ਇਹਨਾਂ ਨੇ ਆਉਣ ਵਾਲੇ ਦਿਨਾਂ ਦੇ ਅੰਦਰ ਇਹਨਾਂ ਦੀ ਤਨਖਾਹ ਜਾਰੀ ਨਾ ਕੀਤੀ, ਜਿਹੜਾ ਸੰਘਰਸ਼ ਆ ਵੱਡਾ ਜਾਣੀ ਕਿ ਤਿੱਖਾ ਸੰਘਰਸ਼ ਕਰਾਂਗੇ, ਵੱਡੇ ਰੂਪ ਦੇ ਵਿੱਚ ਕਰਾਂਗੇ। ਉਹਦੇ ਲਈ ਜਿਹੜਾ ਕੋਈ ਵੀ ਉਹਦਾ ਕੋਈ ਨਫਾ ਨੁਕਸਾਨ ਹੋਊਗਾ ਉਹਦੇ ਲਈ ਨਗਰ ਕੌਂਸਲ ਜਗਰਾਉਂ ਦਾ ਈਓ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗਾ।
ਤੁਸੀਂ ਸਵੇਰ ਦੇ ਬੈਠੇ ਆ, ਕੋਈ ਵੀ ਅਫਸਰ ਨਹੀਂ ਆਇਆ ਤੁਹਾਡੇ ਕੋਲੇ?
ਇਹ ਮੈਨੂੰ ਲਾਹਨਤ ਆ ਇਸ ਗੱਲ ਦੇ ਉੱਪਰ। ਮੈਂ ਕਹਿੰਦਾ ਵੀ ਨਗਰ ਕੌਂਸਲ ਜਗਰਾਉਂ ਦੇ ਅਸੀਂ ਅੰਦਰ ਬੈਠੇ ਹੋਏ ਆ, ਕਿਉਂਕਿ ਨਗਰ ਕੌਂਸਲ ਦਾ ਮਸਲਾ, ਅਧਿਕਾਰੀ ਆਏ ਆ, ਨਗਰ ਕੌਂਸਲ ਦੇ ਕੌਂਸਲਰ ਵੀ ਇੱਥੋਂ ਲੰਘੇ ਆ, ਚਾਰ ਜਿਹੜੇ ਕੌਂਸਲਰ ਆ, ਮੈਂ ਉਹਨਾਂ ਨੂੰ ਵੀ ਲਾਹਨਤ ਪਾਉਂਦਾ ਆ ਆਪ ਜੀ ਦੇ ਮਾਧਿਅਮ ਰਾਹੀਂ ਵੀ ਤੁਹਾਡਾ ਫਰਜ਼ ਬਣਦਾ ਸੀ, ਇਹ ਸ਼ਹਿਰ ਨਿਵਾਸੀ ਨੇ, ਇਹ ਗਰੀਬ ਜਨਤਾ ਆ, ਤੁਸੀਂ ਜਨਤਾ ਦੇ ਨੁਮਾਇੰਦੇ ਹੋ, ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਪੁੱਛ ਕੇ ਇਹਨਾਂ ਦੇ ਹਾਅ ਦਾ ਨਾਅਰਾ ਮਾਰਦੇ। ਅੱਜ ਤੱਕ ਤੁਸੀਂ ਹਾਅ ਦਾ ਨਾਅਰਾ ਨਹੀਂ ਮਾਰਿਆ, ਜਿਹੜੀ ਕਿ ਇੱਕ ਬਹੁਤ ਦੁਖਦਾਈ ਗੱਲ ਆ। ਇੱਕ ਚੁਣੇ ਹੋਏ ਨੁਮਾਇੰਦੇ ਆਪਣੇ ਸ਼ਹਿਰ ਦੇ ਲੋਕਾਂ ਨੂੰ ਵੀ, ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ ਜੇ ਲੀਡਰਾਂ ਤੋਂ ਵੀ ਜਿਹੜੇ ਉੱਦਾਂ ਗੱਲਾਂ ਜ਼ਰੂਰ ਕਰਕੇ ਗਏ ਇੱਥੇ ਗੱਡੀਆਂ 'ਚ ਬੈਠ ਕੇ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਇਹਨਾਂ ਨਾਲ ਆ ਕੇ ਬੈਠਦੇ, ਇਹਨਾਂ ਨਾਲ ਹਮਦਰਦੀ ਪ੍ਰਗਟ ਕਰਦੇ, ਇਹਨਾਂ ਲਈ ਇਹਨਾਂ ਨੂੰ ਹੌਸਲਾ ਦਿੰਦੇ ਤਾਂ ਜੋ ਤਕੜੇ ਹੋ ਕੇ ਆਪਦੇ ਹੱਕਾਂ ਲਈ ਆਪਦਾ ਜਿਹੜਾ ਇਨਸਾਫ ਆ ਉਹਨੂੰ ਇਹ ਲੈ ਸਕਦੇ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਕਰਦੇ ਹਾਂ ਇਹਨਾਂ ਤੋਂ, ਅਸੀਂ ਸਰਕਾਰ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਸਰਕਾਰ ਇਹ ਗਰੀਬ ਆ, ਇਹਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਇਹਨਾਂ ਨੂੰ ਤੁਸੀਂ ਜਲਦੀ ਤੋਂ ਜਲਦੀ, ਇਹਨਾਂ ਦੇ ਸੁਪਨੇ ਸੰਜੋਏ ਸੀ ਆਪਦੇ ਚਾਰ ਮਹੀਨਿਆਂ ਦੇ ਅੰਦਰ। ਭੈਣਾਂ ਨੇ ਮੈਨੂੰ ਦੱਸਿਆ ਵੀ ਜਿਹੜੀ ਰੋਟੀ ਵੀ ਅਸੀਂ ਕੂੜੇ ਤੇ ਬਹਿ ਕੇ ਖਾਂਦੀਆਂ ਰਹੀਆਂ ਉੱਥੇ, ਸਾਡੇ ਬੱਚੇ ਵੀ ਉਸ ਟਾਈਮ ਤੇ ਅਸੀਂ ਛੱਡ ਕੇ ਆ ਜਾਂਦੇ ਹਾਂ, ਅਸੀਂ ਛੋਟੇ ਛੋਟੇ ਬੱਚਿਆਂ ਨੂੰ ਸ਼ਾਮ ਨੂੰ ਘਰੇ ਜਾਂਦੀਆਂ ਸੀਗੀਆਂ। ਸਰਕਾਰ ਨੂੰ ਬੇਨਤੀ ਆ ਵੀ ਜਿਹੜੀ ਇਹਨਾਂ ਦੀ ਤਨਖਾਹ ਬਣਦੀ ਤਨਖਾਹ ਆ, ਜੋ ਇਹਨਾਂ ਦਾ ਬਣਦਾ ਹੱਕ ਆ, ਉਹ ਜਲਦੀ ਤੋਂ ਜਲਦੀ ਜਾਰੀ ਕਰਕੇ ਇਹਨਾਂ ਨੂੰ ਦਿੱਤਾ ਜਾਵੇ।
ਹੈਲੋ।
ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਸਰ, ਜਨਸ਼ਕਤੀ News Punjab ਤੋਂ ਪੱਤਰਕਾਰ ਮਨਜੀਤ ਬੋਲ- ਬੋਲਦਾ ਜੀ।
ਹਾਂਜੀ ਹਾਂਜੀ।
ਹੋਰ ਸਰ, ਠੀਕ ਠਾਕ ਹੋ?
ਬਹੁਤ ਵਧੀਆ ਵੀਰੇ। ਹਮ।
ਸਰ, ਇੱਕ ਤੁਹਾਡਾ ਪੱਖ ਲੈਣਾ ਸੀ। ਅੱਜ ਮਜ਼ਦੂਰਾਂ ਨੇ ਨਗਰ ਕੌਂਸਲ 'ਚ ਧਰਨਾ ਲਾਇਆ ਸੀ, ਉਹ ਕਹਿੰਦੇ ਵੀ ਅਸੀਂ ਚਾਰ ਮਹੀਨੇ ਕੰਮ ਕੀਤਾ ਮਜ਼ਦੂਰੀ ਦਾ ਤੇ ਸਾਨੂੰ ਕੋਈ ਤਨਖਾਹ ਵਗੈਰਾ ਕੋਈ ਮਜ਼ਦੂਰੀ ਮਿਲੀ ਨਹੀਂ ਹਜੇ ਤੱਕ, ਤੇ ਤੁਹਾਨੂੰ ਵੀ ਕਈ ਵਾਰੀ ਮਿਲ ਚੁੱਕੇ ਆ ਜੀ।
ਉਹਨਾਂ ਦਾ ਆਪਸ 'ਚ ਹੀ ਰੌਲਾ ਹੈਗਾ।
ਕੀ ਕਹਿਣਾ ਚਾਹੁੰਦੇ ਸਰ ਉਹਦੇ?
ਮਜ਼ਦੂਰ ਮੈਂ ਉਹਨਾਂ ਦਾ ਨਾ ਜਿਹੜੇ ਪਹਿਲੀ ਗੱਲ ਤਾਂ ਮਜ਼ਦੂਰ ਨਹੀਂ, ਉਹ ਆਪਣੇ ਸਫਾਈ ਸੇਵਾ ਸਫਾਈ ਵਾਲੇ ਬੰਦਿਆਂ ਦਾ, ਸਫਾਈ ਵਾਲਿਆਂ ਦਾ ਆਪਸ 'ਚ ਹੀ ਉਹਨਾਂ ਦਾ ਹੈਗਾ ਰੌਲਾ ਕੋਈ।
ਜੀ ਜੀ।
ਤਾਂ ਕੋਈ ਉਹਨਾਂ ਕੋਲੇ ਕੋਈ ਤਾਂ ਕਾਗਜ਼ ਪੱਤਰ ਹੈ ਨਹੀਂ ਕੋਈ ਵੀ।
ਠੀਕ ਆ ਜੀ।
ਹਾਂ, ਬਾਕੀ ਆਪਾਂ ਦੇਖਦੇ ਹਾਂ ਕੀ ਉਹਨਾਂ ਦਾ ਹੱਲ ਹੈਗਾ।
ਨਹੀਂ, ਉਹਨਾਂ ਨੂੰ ਸਰ ਜੇ ਕਾਗਜ਼ ਪੱਤਰ ਕੋਈ ਹੈ ਨਹੀਂ, ਫਿਰ ਕੰਮ ਤੇ ਕਿੱਦਾਂ ਲਾਇਆ ਗਿਆ ਜੀ ਉਹਨਾਂ ਨੂੰ? ਚਾਰ ਮਹੀਨੇ ਕਿਵੇਂ ਕੰਮ ਕਰਵਾਇਆ ਗਿਆ ਫਿਰ?
ਕੰਮ ਤਾਂ ਕੁਝ ਹੋਰ ਬੰਦੇ ਜਿਹੜੇ ਤੁਸੀਂ ਇਹ ਤਾਂ ਤੁਸੀਂ ਕਹਿ ਰਹੇ ਹੋ ਨਾ ਵੀ ਆਪਾਂ ਲਾਇਆ ਵਾਲੀ ਗੱਲ, ਹਾਂ, ਉਹ ਕੁਝ ਕੰਮ ਉਦੋਂ
ਹਾਂਜੀ। ਨਹੀਂ, ਮੈਂ ਨਹੀਂ ਕਹਿ ਰਿਹਾ, ਮਜ਼ਦੂਰ ਕਹਿ ਰਹੇ ਵੀ ਸਾਤੋਂ ਕੰਮ ਕਰਵਾਇਆ ਗਿਆ ਚਾਰ ਮਹੀਨੇ, ਸਾਨੂੰ ਮਿਹਨਤਨਾਮਾ ਨਹੀਂ ਦਿੱਤਾ ਗਿਆ। ਅਸੀਂ ਕਹੀ ਵੀ ਤੁਹਾਨੂੰ ਵੀ ਮਿਲ ਚੁੱਕੇ ਹੋ।
ਉਹਨਾਂ ਕੋਲੇ ਉਹਨਾਂ ਕੋਲੇ ਇਹ ਪੁੱਛਣਾ ਸੀ ਨਾ ਵੀ ਤੁਹਾਡੇ ਕੋਲ ਕਾਗਜ਼ ਪੱਤਰ ਹੈਗਾ ਉਹਦੇ ਬਾਰੇ ਚ, ਜਿਹੜਾ ਕੀਤਾ ਕੰਮ ਜਾਂ ਲੱਗੇ ਤੁਸੀਂ ਦਫ਼ਤਰ ਦੇ ਵਿੱਚ ਆਪਾਂ ਜਦੋਂ ਲਾ ਲਾਉਂਦੇ ਹਾਂ ਕਿਸੇ ਕਾਗਜ਼ ਪੱਤਰ ਨਾਲ ਲਾਉਂਦੇ ਹਾਂ, ਉਦੋਂ ਥੋੜਾ ਲਾ ਦਿੰਦੇ ਹਾਂ।
ਠੀਕ ਆ ਜੀ। ਜੀ ਜੀ ਜੀ।
ਇਹ ਥੋੜਾ ਜਿਹਾ ਇਹਦੇ ਚ ਨਾ ਖੇਲ ਕਰਦੇ ਪਏ ਹੈਗੇ ਆ, ਸਫਾਈ ਵਾਲੇ ਬੰਦੇ ਹੀ ਕਰਦੇ, ਹੋਰ ਨਹੀਂ ਗੱਲ ਹੂੰ, ਹੋਰ ਨਹੀਂ ਹੈਗੀ ਗੱਲ ਕੋਈ, ਮਤਲਬ ਜਾਣ ਕੇ ਬਣਾਉਂਦੇ ਪਏ ਆ ਇਸ਼ੂ ਬਣਾ ਕੇ ਤਾਂ ਆਪਣਾ ਦਬਾਅ ਬਣਾਉਣਾ ਚਾਹੁੰਦੇ।
ਠੀਕ ਆ ਜੀ, ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ। ਚਲੋ ਅ, ਨਹੀਂ।
ਇਹ ਹੈਗੀ। ਹਾਂ। ਆਪਾਂ ਮਤਲਬ ਤੁਸੀਂ ਮੇਰੇ ਲਈ ਇਹ ਪਾ ਦਿਓ, ਵੈਸੇ ਉਦਾਂ ਅਫੀਸ਼ੀਅਲੀ ਇਹ ਪਾ ਦਿਓ ਵੀ ਵੀ ਆਪਾਂ ਇਹਨੂੰ ਸੌਰਟ ਆਊਟ ਕਰਦੇ ਪਏ ਹਾਂ, ਦੇਖਦੇ ਪਏ ਹਾਂ। ਬਸ ਇੰਨਾ।
ਠੀਕ ਆ ਸਰ, ਠੀਕ ਆ।
ਠੀਕ ਠੀਕ ਠੀਕ।
Thank you.